ਬਣੇ ਰਹੋ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਉਹ ਬਰਫ਼ ਵਾਲੇ ਪਹਾੜ ਦੇ ਉੱਤੇ ਜਮਾ ਲੈ ਕੇ ਜਾਵਾਂਗੇ ਤੇ ਨਾਲੇ ਕਰਵਾਵਾਂਗੇ ਤੁਹਾਨੂੰ ਦਰਸ਼ਨ ਤੇ ਨਾਲੇ ਤੁਹਾਨੂੰ ਸਨੋ ਦਿਖਾਵਾਂਗੇ ਗਾਇਸ। ਹਾਂਜੀ ਲਖਵਿੰਦਰ ਵੀਰੇ, ਕਿਵੇਂ ਲੱਗ ਰਿਹਾ ਫਿਰ ਸਫ਼ਰ?
ਬਹੁਤ ਵਧੀਆ, ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਹੈ?
ਬਸ ਬਾਬੇ ਦੀ ਕਿਰਪਾ ਨਾਲ ਬਸ ਪਹੁੰਚ ਜਾਣਾ ਆਪਾਂ ਜਲਦੀ।
ਹਾਂ, ਤਾਂ ਬਾਈਆਂ ਨੂੰ ਦਿਖਾ ਦਈਏ ਫਿਰ ਬਰਫ਼ ਦੇ ਪਹਾੜ।
ਬਰਫ ਹਾਂ, ਦਿਖਾ ਦਿਓ, ਦਿਖਾ ਦਿਓ ਸਾਰਿਆਂ ਨੂੰ ਸਾਹਮਣੇ।
ਦੱਸੋ ਕਿੱਧਰ ਨੂੰ ਕਰੀਏ ਫਿਰ ਕੈਮਰਾ? ਸਾਹਮਣੇ।
ਹਾਂ,
ਤੇ ਉਹ ਦੇਖੋ ਗਾਇਸ,
ਇੰਟਰਸਟਿੰਗ ਗੱਲ ਲੱਗਦੇ ਅੰਦਰ।
ਹਾਂ ਉਹ ਦੇਖੋ ਸਿਰੇ ਤੇ ਬਰਫ਼ ਹੀ ਬਰਫ਼ ਆ।
ਜਿੱਦਾਂ ਆਪਣੇ ਬੱਸ ਅੱਡੇ ਤੋਂ ਬੱਸ ਤੋਰਨ ਲੱਗਿਆ ਬੰਦਾ, ਉਹ ਵਿਸਲ ਨਹੀਂ ਮਾਰਦਾ ਕੰਡਕਟਰ ਬੱਸ ਤੋਰਨ ਲੱਗਿਆ, ਇਹ ਬੰਦੇ ਨੂੰ ਸਾਈਡ ਕਰਨ ਲਈ ਵਿਸਲ ਮਾਰਦੇ ਆ।
ਹਾਂ ਹਾਂ ਹਾਂ, ਵਿਸਲ ਮਾਰਦੇ ਨੇ, ਪਤਾ ਲੱਗ ਜਾਂਦਾ ਹੈ, ਪਤਾ ਲੱਗ ਜਾਂਦਾ ਹੈ। ਘੋੜੇ ਆ ਗਏ।
ਘੋੜੇ ਆ ਗਏ ਇਹਨਾਂ ਦੇ।
ਹਾਂ, ਇਹੀ ਪਲ ਨੇ ਜ਼ਿੰਦਗੀ ਦੇ, ਬਾਅਦ ਚ ਤਾਂ ਅਸੀਂ ਨੇ ਬੁੱਢੇ ਹੋ ਜਾਣਾ, ਫਿਰ ਕਿੱਥੋਂ ਆਇਆ ਜਾਣਾ। ਤੁਰਿਆ ਤਾਂ ਜਵਾਨੀ 'ਚ ਨਹੀਂ ਜਾਂਦਾ,
ਸਹੀ ਗੱਲ।
ਤੁਰਿਆ ਤਾਂ ਹੁਣ ਨਹੀਂ ਜਾਂਦਾ।
ਬਾਕੀ ਸਾਡੇ
ਉਰੇ ਤਾਂ ਲੱਗ ਰਿਹਾ ਕਿ ਜਿਵੇਂ ਹਨੇਰਾ ਹੋ ਗਿਆ ਹੋਵੇ, ਪਰ ਮੈਂ ਤੁਹਾਨੂੰ ਉੱਪਰ ਦਿਖਾਣਾ। ਦੇਖੋ ਦਿਨ ਚੜਿਆ ਪਿਆ ਬਿਲਕੁਲ, ਉੱਪਰ ਪੂਰੀ ਧੁੱਪ ਆ।
ਉੱਪਰ ਪੂਰੀ ਧੁੱਪ ਹੈਗੀ ਆ।
ਹਾਏ ਸਾਹ ਚੜ ਗਿਆ। ਹਾਂ, ਆਪਣੀ ਗੱਲ ਵਿਚਾਲੇ ਰਹਿ ਗਈ ਸੀ, ਜਦੋਂ ਬੁੱਢੇ ਹੋ ਗਏ ਫਿਰ ਕਿੱਥੋਂ ਸਫ਼ਰ ਕਰ ਲਾਂਗੇ, ਆਹੀ ਦਿਨ ਨੇਗੇ।
ਔਖਾ ਔਖਾ।
ਤਾਂ ਗਾਇਸ 2025 ਦੇ ਵਿੱਚ ਸਾਨੇ 10 ਟ੍ਰਿਪਾਂ ਕਰਨੀਆਂ ਨੇ, ਫਾਈਨਲੀ ਇੱਕ ਤਾਂ ਹੋ ਗਈ, ਛੇਤੀ ਉਹ ਇੱਕ ਹੋਰ ਕਰਾਂਗੇ। ਤਾਂ ਬਣੇ ਰਹੋ ਵੀਡੀਓ ਦੇ ਵਿੱਚ, ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਸਮਝ ਲੱਗੇ ਗੱਲਬਾਤ ਪੂਰੀ। ਥੋੜਾ ਜਿਹਾ ਸਾਹ ਚੜ ਗਿਆ। ਹਾਂ, ਹੁੰਦੇ ਹੋਏ ਹੋਰ ਇੱਕ ਯਾਦ ਸੀ ਚੁੜੀ, ਬਾਲਣ ਦੀ ਪੰਡ ਚੁੱਕੀ ਨਿੱਕੀ ਜੀ ਕੁੜੀ।
ਹਾਂ, ਲਫਾਫਾ ਟੰਗਿਆ, ਪਤਾ ਨਹੀਂ ਗਰੀਬਣੀ ਨੇ ਕਿੱਥੋਂ ਮੰਗਿਆ। ਠੀਕ ਹੈ ਜੀ, ਪਠਾਨਕੋਟ
ਚਲੋ ਵਧੀਆ ਗੱਲ ਜੀ, ਫਿਰ ਤੇ ਫਿਰ ਤੁਹਾਡੇ ਲਈ 1.5 ਕਿਲੋਮੀਟਰ ਹੀ ਆ, ਕੋਈ ਗੱਲ ਨਹੀਂ।
ਓਕੇ
ਬਸ ਅਸੀਂ ਰੁਕਣਾ ਨਹੀਂ ਆ।
ਬਾਬਿਆਂ ਨੂੰ ਲੈਂਦੇ ਜਾਓ।
ਤਾਂ ਜਿਹੜਾ ਆਪਣਾ ਟਰੈਕ ਹੈ ਉਹ ਐਵੇਂ ਆ, ਪਹਿਲਾਂ ਇੱਧਰ, ਪਹਿਲਾਂ ਉਧਰੋਂ ਇੱਧਰ, ਇੱਧਰੋਂ ਫਿਰ ਉਧਰ, ਐਵੇਂ ਇੱਥੋਂ ਫਿਰ ਉੱਪਰ।
ਉਹਦੇ ਨਾਲ ਹੀ ਆ।
ਤਾਂ ਇੱਕ ਜ਼ਰੂਰੀ ਗੱਲ, ਜਦੋਂ ਵੀ ਤੁਸੀਂ ਨੇ ਇੱਥੇ ਆਣਾ ਨਾ ਤੇ
ਕੋਸ਼ਿਸ਼ ਕਰਨੀ ਆ ਵੀ ਨਾਰਮਲ, ਮਤਲਬ ਪਾਣੀ ਜਿਹੜਾ ਨਾਰਮਲ ਹੋਵੇ, ਕੋਲਡ ਨਾ ਹੋਵੇ। ਇੱਥੇ ਥੋੜਾ ਜਿਹਾ ਬੰਦੇ ਨੂੰ ਕੋਲਡ ਹੋਣ ਲੱਗ ਜਾਂਦਾ ਵਾ, ਗਲਾ ਖਰਾਬ ਹੋਣ ਲੱਗ ਜਾਂਦਾ। ਇਸ ਕਰਕੇ ਤੁਸੀਂ ਨਾਰਮਲ ਪਾਣੀ ਲੈ ਕੇ ਆਓ, ਖਾਣ ਪੀਣ ਦਾ ਸਮਾਨ ਥੱਲਿਓਂ ਲੈ ਕੇ ਆਓ। ਇੱਥੇ ਰੇਟ ਵੱਧਦਾ ਜਾਂਦਾ ਜਿਉਂ ਜਿਉਂ ਆਪਾਂ ਉੱਪਰ ਨੂੰ ਜਾਈ ਜਾਂਦੇ ਆ, ਇਸ ਕਰਕੇ ਧਿਆਨ ਰੱਖੋ।
ਹਾਂ
ਬਾਕੀ ਕੋਈ ਚੱਕਰ ਨਹੀਂ।
20 ਦੀ ਬੋਤਲ ਪਾਣੀ ਵਾਲੀ 20 ਦੀ ਬੋਤਲ 60 ਦੀ ਹੋ ਜਾਂਦੀ ਹੈ ਨਾ। ਚਲੀਏ ਆ ਕੇ ਹੁਣ ਰੁਕੇ ਤੇ ਚਾਹ ਨਾਲ ਮੈਗੀ ਖਾਣ ਵਾਸਤੇ, ਮੈਗੀ ਖਾ ਕੇ ਚਾਹ ਪੀ ਕੇ ਫਿਰ ਚੱਲ ਦੇਂਗੇ। ਤਾਂ ਇਹਦੇ ਨਾਲ ਨਾ ਥੋੜੀ ਜਿਹੀ ਐਨਰਜੀ ਮਿਲ ਜੂਗੀ, ਕਿਉਂਕਿ ਲੱਤਾਂ ਕਾਫੀ ਦਰਦ ਕਰਨ ਲੱਗ ਗਈਆਂ। ਕਰਦੇ ਸਫ਼ਰ ਕੰਟੀਨਿਊ।
ਮੈਗੀ ਖਾਣ ਤੋਂ ਬਾਅਦ ਔਰ ਚਾਹ ਪੀਣ ਤੋਂ ਬਾਅਦ ਹੁਣ ਚੱਲ ਪਏ। ਤਕਰੀਬਨ ਟਾਈਮ ਹੋ ਰਿਹਾ 7:30 ਦਾ, 8 ਵੱਜ ਜਾਣਗੇ ਸਾਨੂੰ ਚੱਲਦੇ ਚੱਲਦੇ। ਤੇ ਮੇਰੀ ਸਾਹ ਫੁੱਲ ਰਹੀ ਹੈ ਕਿਉਂਕਿ ਆਕਸੀਜਨ ਦੀ ਕਮੀ ਹੋ ਰਹੀ ਹੈ, ਕਿਉਂਕਿ ਜ਼ੋਰ ਲੱਗ ਰਿਹਾ ਨਾ ਲੱਤਾਂ ਦਾ ਬਹੁਤ ਜ਼ਿਆਦਾ।
ਹਾਂ, ਦੂਸਰਾ ਮੌਸਮ ਬਹੁਤ ਠੰਡਾ ਵਾ,
ਦੂਸਰਾ ਮੌਸਮ ਬਹੁਤ ਠੰਡਾ,
ਇਸ ਕਰਕੇ ਜਿਹੜਾ ਵਾ ਮਤਲਬ ਜਿਹੜਾ ਸਾਹ ਲੈਣ 'ਚ ਥੋੜ੍ਹੀ ਦਿੱਕਤ ਆ।
ਸਾਹ ਲੈਣ 'ਚ ਦਿੱਕਤ ਆ ਰਹੀ ਹੈ ਕਿਉਂਕਿ ਸਾਡਾ ਜ਼ੋਰ ਵੀ ਬਹੁਤ ਲੱਗ ਰਿਹਾ ਨਾ ਲੱਤਾਂ ਦਾ। ਰੈਸਟ ਨਹੀਂ ਕਰੀ ਇੱਕ ਜਗ੍ਹਾ ਤੇ ਵੀ। ਦੇਖੋ ਅਸੀਂ ਚਾਹ ਪੀਤੀ, ਮੈਗੀ ਖਾਧੀ, ਉਹ ਅਸੀਂ ਖੜ ਕੇ 5 ਮਿੰਟ ਖੜ ਕੇ ਕਰਿਆ ਜੋ ਕਰਿਆ, ਬੈਠੇ ਨਹੀਂ ਸੀ।
ਬਸ ਖਲੋਤੇ 5 ਮਿੰਟ, ਖੜ੍ਹ ਕੇ 5, ਉਸ ਤੋਂ ਬਾਅਦ ਫਿਰ ਕੰਟੀਨਿਊ।
ਹਾਂ,
ਮਤਲਬ ਵੀ ਆਪਾਂ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਬਿਨਾਂ ਬੈਠੇ, ਮਤਲਬ ਬੈਠੇ ਨਹੀਂ ਇੱਕ ਜਗ੍ਹਾ ਵੀ, ਸਿਰਫ ਚਾਹ ਪੀਤੀ ਤੇ ਮੈਗੀ ਖਾਧੀ ਆ, ਉਹ ਵੀ ਖਲੋ ਕੇ ਬਸ 5 ਮਿੰਟ 'ਚ।
ਹੌਲੀ ਹੌਲੀ ਹੁਣ ਹਨੇਰਾ ਪੈ ਗਿਆ। ਆ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ ਵਿਊ 'ਚ।
ਬਾਕੀ ਸੰਗਤ ਆ ਰਹੀ ਆ ਥੱਲੇ।
ਹਾਂ, ਬਹੁਤ ਸਾਰੀ ਸੰਗਤ ਹੈਗੀ ਜਿਹੜੀ ਆ ਰਹੀ ਹੈ ਹਜੇ ਵੀ। ਅਸੀਂ ਜਿਹੜਾ ਟੀਚਾ ਰੱਖਿਆ ਉਹਨੂੰ ਪੂਰਾ, ਹਾਂ
I hope ਬਾਬੇ ਦੀ ਕਿਰਪਾ ਦੇ ਨਾਲ ਅਸੀਂ ਪੂਰਾ ਕਰਾਂਗੇ।
ਪੂਰਾ ਕਰਕੇ ਛੱਡਾਂਗੇ।
ਬੋਡੀ ਵਾਰਮ ਅਪ ਹੋ ਗਈ ਆ, ਫੇਰ
ਹਾਂ, ਤਾਂ ਜਿਵੇਂ ਜਿਵੇਂ ਅਸੀਂ ਉੱਪਰ ਜਾ ਰਹੇ ਹਾਂ ਉਵੇਂ ਉਵੇਂ ਠੰਡ ਵੀ ਵਧ ਰਹੀ ਹੈ। ਮੁਕਾਈਏ ਸਫ਼ਰ,
ਪਹੁੰਚੀਏ ਮੰਜ਼ਿਲ ਤੇ।
ਪਹੁੰਚੀਏ ਮੰਜ਼ਿਲ ਤੇ। ਮੈਂ ਖੜ ਕੇ ਵੀਡੀਓ ਬਣਾ ਸਕਦਾ ਸੀਗਾ ਜਦੋਂ ਮੇਰਾ ਸਾਹ ਸੈੱਟ ਹੋ ਜਾਂਦਾ, ਪਰ ਮੈਂ ਇਸ ਕਰਕੇ ਨਹੀਂ ਬਣਾਈ ਕਿਉਂਕਿ ਉੱਪਰੋਂ ਹਨੇਰਾ ਪਈ ਜਾ ਰਿਹਾ, ਜਿੰਨਾ ਖੜਾਂਗੇ ਓਨਾ ਲੇਟ ਹੋਵਾਂਗੇ। ਇਸ ਕਰਕੇ ਜੰਗਲ ਵਾਲਾ ਇਲਾਕਾ ਹੈ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਨੇ ਲੰਘਣਾ। ਵੀਡੀਓ 'ਚ ਬਣੇ ਰਹੋ ਲਾਸਟ ਤੱਕ, ਕਿਉਂਕਿ ਆਪਾਂ ਵੀਡੀਓ the and Gobind Dham ਤੱਕ ਜਾ ਕੇ ਲਾਸਟ ਕਰਾਂਗੇ। ਅਸੀਂ ਆਏ ਹਾਂ ਪਹਿਲੀ ਵਾਰ, ਕਿਉਂਕਿ ਜਦੋਂ ਬੰਦਾ ਦੂਜੀ ਜਾਂ ਤੀਜੀ ਵਾਰੀ ਆਉਂਦਾ ਉਹਨੂੰ ਐਕਸਪੀਰੀਅੰਸ ਹੁੰਦਾ ਵੀ ਹਨੇਰੇ ਸਵੇਰੇ ਦਾ।
ਉਹਨੂੰ ਐਕਸਪੀਰੀਅੰਸ ਹੋਇਆ। ਹਾਂ, ਬਾਕੀ ਕਿਹੜੇ ਸਮਾਨ ਦੀ ਜ਼ਰੂਰਤ ਆ ਨਾਲ ਲੈ ਕੇ ਆਉਣ ਦੀ।
ਹਾਂ, ਅਸੀਂ ਆਏ ਹਾਂ ਪਹਿਲੀ ਵਾਰ, ਹੌਲੀ ਹੌਲੀ ਬੰਦਾ ਸਿੱਖਦਾ।
ਇੱਕ ਜਿਹੜੀ ਮੇਨ ਧਿਆਨ ਰੱਖਣ ਵਾਲੀ ਗੱਲ ਆ, ਸ਼ੁਰੂਆਤ ਕਰਦੇ ਹੋ ਥੱਲਿਓਂ ਸਟਾਰਟ ਕਰਦੇ ਹੋ ਤੇ ਉਦੋਂ ਬਾਡੀ ਜਿਹੜੀ ਆ ਥੋੜ੍ਹੀ ਜਿਹੀ ਰਿਲੈਕਸ ਹੁੰਦੀ ਆ। ਸੰਗਤ ਕੀ ਕਰਦੀ ਆ, ਸਟਾਰਟਿੰਗ 'ਚ ਜ਼ੋਰ ਜਿਹੜਾ ਵਾ ਵੱਧ ਲਗਾ ਲੈਂਦੀ ਆ।
ਯੈਸ,
ਇਸ ਕਰਕੇ ਤੁਸੀਂ ਸਟਾਰਟਿੰਗ ਤੋਂ ਹੀ ਨਾਰਮਲ ਚੱਲਣਾ, ਸਲੋ ਚੱਲਣਾ, ਜਿਹੜਾ ਕਿ ਤੁਸੀਂ ਆਸਾਨੀ ਨਾਲ ਪਹੁੰਚ ਸਕੋ।
ਕਾਹਲੀ ਨਹੀਂ ਕਰਨੀ।
ਕਿਉਂਕਿ ਅਸੀਂ ਰਾਹ 'ਚ ਵੇਖਿਆ ਸੰਗਤ ਨੂੰ ਕਾਫੀ ਦਿੱਕਤ ਆ ਰਹੀ ਹੈ।
ਪਹਿਲਾਂ ਅਸੀਂ ਤਿੱਖੀ ਚੜ੍ਹਾਈ ਚੜ੍ਹ ਰਹੇ ਤੇ ਉੱਪਰ ਨੂੰ, ਪਰ ਹੁਣ
ਹੁਣ ਸਾਨੂੰ ਸਾਹਮਣੇ ਲਾਈਟ ਦਿਖੀ ਆ, I hope ਕਿ ਅਸੀਂ ਪਹੁੰਚ ਗਏ ਆ ਲੱਗਦਾ।
ਹਾਂ ਹਾਂ ਉਮੀਦ ਕਰ ਦਿਆਂਗੇ ਪਹੁੰਚ ਗਏ ਹੋਈਏ।
ਸਾਹਮਣੇ ਹਾਂ ਲਾਈਟ ਦਿਖੀ ਆ ਸਾਨੂੰ।
ਹਾਂ, ਇੱਕ ਲਾਈਟ ਦਿਖੀ ਹੈ। ਤਾਂ ਗਾਇਸ, ਪਰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਦੁਬਾਰਾ ਫਿਰ ਤੋਂ।
ਚਲੋ
ਉਹ ਬਰਫ਼ ਵਾਲਾ ਪਹਾੜ ਦੇਖੋ, ਲਗਭਗ ਅਸੀਂ ਨੇ ਉੱਥੇ ਹੀ ਜਾਣਾ।
ਬਣੇ ਰਹੋ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਉਹ ਬਰਫ਼ ਵਾਲੇ ਪਹਾੜ ਦੇ ਉੱਤੇ ਜਮਾ ਲੈ ਕੇ ਜਾਵਾਂਗੇ ਤੇ ਨਾਲੇ ਕਰਵਾਵਾਂਗੇ ਤੁਹਾਨੂੰ ਦਰਸ਼ਨ ਤੇ ਨਾਲੇ ਤੁਹਾਨੂੰ ਸਨੋ ਦਿਖਾਵਾਂਗੇ ਗਾਇਸ। ਤਾਂ ਗਾਇਸ ਜਿਹੜੇ ਮੁੰਡੇ ਜਾਂ 35 ਤੋਂ 40 ਦੀ ਏਜ ਦੇ ਵਿੱਚ ਬੰਦੇ ਨੇ, ਜੇ ਉਹ ਕੋਈ ਕੰਮ ਨਹੀਂ ਨਾ ਕਰਦੇ, ਮੰਨ ਲਓ ਉਹਨਾਂ ਦਾ ਕੰਮ ਕੁਰਸੀ ਵਾਲਾ, ਤਾਂ ਉਹਨਾਂ ਲਈ ਇਹ ਟਰੈਕ ਬਹੁਤ, ਜਿਵੇਂ ਕਿ ਬਾਈ ਹਾਕੀ ਪਲੇਅਰ ਆ, ਇਹਦੇ ਲਈ ਬਹੁਤ ਆਸਾਨ ਆ।
ਹਾਂ
ਪਰ ਇਹਦੇ ਸਹਿਯੋਗ ਨਾਲ, ਇਹਦੇ ਮਾਈਂਡ ਸੈੱਟ ਨਾਲ ਮੈਂ ਇੱਕ ਵਾਰੀ ਵੀ ਨਹੀਂ ਰਾਸਤੇ 'ਚ ਰੁਕਿਆ, ਮੈਂ ਵੀ ਚੜ੍ਹ ਗਿਆ, ਕਿਉਂਕਿ ਮੇਰਾ ਵੀ ਕੰਮ ਲਗਭਗ ਕੁਰਸੀ ਵਾਲਾ ਹੀ ਹੈ। ਰਹੀ ਗੱਲ, ਤੁਸੀਂ ਚੈੱਕ ਕਰੋਗੇ ਮੇਰੇ ਬੁੱਲ ਸੁੱਕਣ ਲੱਗ ਰਹੇ ਨੇ ਹੁਣ। ਹੁਣ ਇਹਦਾ ਕਾਰਨ ਨਹੀਂ ਮੈਨੂੰ ਪਤਾ ਵੀ ਕਿਉਂ ਸੁੱਕ ਰਹੇ ਨੇ, ਠੰਡ ਦੀ ਵਜ੍ਹਾ ਨਾਲ ਬੁੱਲ ਸੁੱਕ ਰਹੇ ਨੇ।
ਹਾਂ, ਅੱਗੇ ਤੋਂ ਜਿਹੜੀ ਵੀ ਸੰਗਤ ਨੇ ਆਉਣਾ ਉਹ ਥੋੜ੍ਹਾ ਜਿਹਾ ਧਿਆਨ ਰੱਖੇ ਕਿ ਜਿੱਦਾਂ ਕੋਈ ਮੂੰਹ ਨੂੰ ਲਪੇਟਣ ਵਾਸਤੇ ਕੋਈ ਚੀਜ਼ ਹੋਵੇ, ਕਿਉਂਕਿ ਇਹ ਠੰਡ ਬਹੁਤ ਲੱਗਦੀ ਆ ਫੇਸ ਨੂੰ ਤੇ ਹੱਥਾਂ ਨੂੰ ਵੀ।
ਤਾਂ ਹਾਂ ਹਾਂ ਹਾਂ, ਬਹੁਤ ਜ਼ਿਆਦਾ ਠੰਡ ਲੱਗਦੀ ਹੈ।
ਜਦੋਂ ਥੱਲਿਓਂ ਚੱਲਦੇ ਆ ਉਦੋਂ ਨਹੀਂ ਇੰਨਾ ਪਤਾ ਲੱਗਦਾ, ਬਟ ਉੱਪਰ ਆ ਕੇ ਪਤਾ ਲੱਗਦਾ ਵਾ ਵੀ ਉੱਪਰ ਠੰਡ ਜ਼ਿਆਦਾ। ਅਸੀਂ ਥੱਲੇ ਜਿਹੜੀ ਸਟਾਰਟਿੰਗ ਕੀਤੀ ਸੀ ਉਹ 2:30 ਵਜੇ ਕੀਤੀ ਸੀ, 7:30 ਹੋ ਗਏ, ਪੂਰੇ 7:30 ਹੋ ਗਏ ਆ। 5 ਘੰਟੇ ਬਾਅਦ ਜਿਹੜਾ ਵਾ ਫੋਨ ਦਾ ਨੈਟਵਰਕ ਆਇਆ ਵਾ।
ਤਾਂ ਜੀ ਮੈਂ ਨੈਟਵਰਕ ਦੀ ਵੇਟ ਕਰ ਰਿਹਾ, ਜੇ ਇੱਕ ਵਾਰੀ ਨੈਟਵਰਕ ਆ ਜੇ ਨਾ ਤਾਂ ਮੈਂ ਆਪਣੇ ਦੋਨਾਂ ਘਰੇ ਗੱਲ ਕਰ ਲੂੰਗਾ। ਗੱਲ ਕਰਨ ਤੋਂ ਬਾਅਦ ਵਧੀਆ ਲੱਗਦਾ, ਕਿਉਂਕਿ ਉਹਨਾਂ ਨੂੰ ਵੀ ਇਨਫੋਰਮੇਸ਼ਨ ਮਿਲ ਜਾਂਦੀ ਹੈ ਵੀ ਹਾਂ ਠੀਕ ਠਾਕ ਨੇ। ਓ ਹੋ ਹੋ ਹੋ। ਤਾਂ ਜੀ ਹਾਂ ਚਲੋ ਜੀ,
ਸੰਗਤ ਜੀ ਇੱਥੋਂ ਜਿਹੜਾ ਹੈਲੀਪੈਡ ਆ ਇੱਥੇ ਬਣਿਆ ਹੋਇਆ ਵਾ, ਇੱਥੋਂ ਡੇਲੀ ਚੱਲਦਾ। ਅਸੀਂ ਵੀ ਵੀਡੀਓ 'ਚ ਵੇਖਿਆ ਵਾ, ਪਰ ਹੁਣ ਇੱਥੇ ਕੋਈ ਵੀ ਨਹੀਂ ਹੈਗਾ। ਤੇ ਮਤਲਬ ਵਲੌਗ 'ਚ ਅਸੀਂ ਵੀ ਵੇਖਿਆ ਸੀ ਕਿ ਪਰ ਬੰਦੇ ਦਾ ਜਿਹੜਾ ਵਾ 1800 ਰੁਪਈਆ ਵਾ, ਇੱਕ ਟਾਈਮ ਜਿਹੜਾ 6 ਬੰਦੇ ਲੈ ਕੇ ਜਾਂਦਾ। ਤੇ ਮਤਲਬ ਬਹੁਤ ਚੱਕਰ ਲਗਾਏ ਆ, ਬਹੁਤ ਵੇਖਿਆ ਅਸੀਂ ਉੱਪਰ ਦੀ, ਪਰ ਹੁਣ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ।
ਹਾਂ ਹਾਂ।
ਅੱਗੇ ਉਹ ਘਰ ਵੀ ਬਣੇ ਹੋਏ ਛੋਟੇ ਛੋਟੇ।
ਤਾਂ ਫਾਈਨਲੀ ਗਾਇਸ ਮੈਂ ਵੀ ਤੁਹਾਨੂੰ ਇੱਕ ਵਾਰੀ ਸਮਝਾ ਦਾਂ ਕਿ ਆਪਣੇ ਵੱਡੇ ਭਾਈ ਕੀ ਸਮਝਾਉਣਾ ਚਾਹੁੰਦੇ ਸੀਗੇ। ਪੰਜਾਬੀ ਭਾਸ਼ਾ ਵਿੱਚ ਆਪਾਂ ਕਹਿ ਦਿੰਦੇ ਹਾਂ ਹੈਲੀਕਾਪਟਰ ਵਗੈਰਾ, ਹੈਲੀਕਾਪਟਰ ਹੁੰਦਾ ਵੈਸੇ ਹੈ ਨਾ, ਤੇ ਉਹ ਇੱਥੇ ਆ ਕੇ ਲੈਂਡ ਕਰਦਾ, ਇੱਥੇ ਆ ਕੇ ਸਟੇ ਕਰਦਾ, ਸਿੱਧਾ ਉਧਰੋਂ ਚੱਲ ਕੇ ਇੱਥੇ ਸਟੇ ਕਰਦਾ।
ਹੈਲੀਕਾਪਟਰ ਸਟੇ ਕਰਦਾ ਥੱਲੇ, ਸੰਗਤ ਲੈ ਕੇ
ਤੇ ਮੇਰੇ ਹਿਸਾਬ ਨਾਲ ਦੋ ਹੋਣਗੇ, ਜਿਹਦੇ ਕਰਕੇ ਦੋ ਟਰੈਕ ਬਣੇ ਨੇਗੇ। ਤੇ ਹਾਂ, ਤਾਂ ਉਹਦੀ ਟਿਕਟ ਜੇ ਆਪਾਂ ਗੱਲ ਕਰੀਏ ਤਕਰੀਬਨ 1800 ਰੁਪਏ ਹੈ ਨਾ, 1800 ਰੁਪਏ ਟਿਕਟ ਆ ਗਈ।
ਇੱਕ ਲੈ ਕੇ ਆਉਂਦਾ, ਇੱਕ ਲੈ ਕੇ ਜਾਂਦਾ। ਹਾਂ,
ਤਾਂ ਕਨਫਰਮ ਨਹੀਂ ਹੈ, ਜੇ ਮਾਲਕ ਨੇ ਚਾਹਿਆ ਨੈਕਸਟ ਟਾਈਮ ਹਾਂ ਇੱਥੋਂ ਤੱਕ ਆਵਾਂਗੇ, ਕਿਉਂਕਿ ਮੌਕੇ ਹੀ ਹੁੰਦੇ ਨੇਗੇ ਜਿਨ੍ਹਾਂ ਦਾ ਕਿ ਆਪਾਂ ਨੇ ਫਾਇਦਾ ਲੈਣਾ ਹੁੰਦਾ ਕਿ ਸਾਨੂੰ ਹੁਣ ਹੌਸਲਾ ਹੋ ਗਿਆ, ਬਾਕੀ ਤੁਹਾਡੇ ਨਾਲ ਗੱਲਬਾਤ ਵੀ ਹੁਣ ਸਹੀ ਦਿਲ ਤੋਂ ਹੋਣ ਲੱਗ ਗਈ, ਹੁਣ ਅਸੀਂ ਫੱਟੇ ਚੱਕ ਦੇਣੇ ਨੇ।
ਕਨਫਰਮ ਨਹੀਂ ਆ, ਸੁਣਿਆ ਵਾ। ਇੱਥੋਂ ਤੱਕ ਆਵਾਂਗੇ ਥੱਲਿਓਂ। ਅਸੀਂ ਪਹੁੰਚ ਚੁੱਕੇ ਹਾਂ।
ਬਣੇ ਰਹੋ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਦਿਖਾਈਏ ਗੋਬਿੰਦ ਧਾਮ ਗੋਬਿੰਦ ਘਾਟ ਤੋਂ ਲੈ ਕੇ। ਤਾਂ ਫਾਈਨਲੀ ਅੱਜ ਕਰਦੇ ਕਰਾਂਦੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤੇ ਲਗਭਗ ਉਹ ਹਾਂ ਥੱਲੇ ਨਹੀਂ ਨਾ ਦਿਖ ਰਿਹਾ ਸਹੀ ਤਰੀਕੇ ਨਾਲ, ਤਾਂ ਕਰਕੇ ਕਿਉਂਕਿ ਨੀਚੇ ਥੋੜ੍ਹੇ ਜਿਹੇ ਉੱਬੜ ਖਾਬੜ ਆ ਨਾ, ਇਸ ਕਰਕੇ।
ਧਿਆਨ ਨਾਲ।
ਬਾਕੀ ਕਾਫੀ ਹਨੇਰਾ ਹੋ ਗਿਆ, ਜਿਵੇਂ ਤੁਹਾਨੂੰ ਇੱਧਰ ਦਿਖਾਈਏ। ਆ ਦੇਖੋ, ਹਾਂ, ਬਾਕੀ ਸੰਗਤ ਬਹੁਤ ਨੀਚੇ ਆ ਰਹੀ ਹੈ, ਥੱਲੇ ਬਹੁਤ ਸੰਗਤ ਆ ਰਹੀ ਹੈ। ਕਾਫੀ ਹਨੇਰਾ ਹੋ ਗਿਆ, ਚੱਲਦੇ ਹਾਂ। ਸਾਹਮਣੇ ਆ ਗਿਆ ਗੋਬਿੰਦ ਧਾਮ। ਮੈਂ ਤੇ ਬਾਈ ਦੋਨੋਂ ਜਣੇ ਬਿਨਾਂ ਰੁਕੇ, ਬਿਨਾਂ ਕਿਸੇ ਵੀ ਜਗ੍ਹਾ ਤੇ ਬੈਠੇ
ਫਾਈਨਲੀ ਪਹੁੰਚ ਗਏ।
ਫਾਈਨਲੀ ਸਾਰਾ ਸਫ਼ਰ ਸਾਨੇ ਤੈਅ ਕਰ ਲਿਆ ਤੇ
ਸਿਰਫ ਦੋ ਟਾਈਮ ਰੁਕ ਕੇ, ਮਤਲਬ ਖੜ ਕੇ, ਦੋ ਟਾਈਮ ਖੜ ਕੇ ਚਾਹ ਪੀਤੀ, ਇੱਕ ਮੈਗੀ, ਉਹ ਵੀ ਖੜ ਕੇ 5 ਮਿੰਟ ਬਸ।
ਤਾਂ ਫਾਈਨਲੀ ਅਸੀਂ ਦੋ ਜਗ੍ਹਾ ਤੇ ਖੜੇ ਤੇ ਚਾਹ ਪੀਣ ਵਾਸਤੇ ਤੇ ਮੈਗੀ ਖਾਣ ਵਾਸਤੇ, ਪਰ ਅਸੀਂ ਉੱਥੇ ਵੀ ਖੜ ਕੇ ਭੋਜਨ ਛਕ ਲਿਆ ਤੇ ਐਂਟਰ ਹੋ ਗਏ ਆਪਾਂ ਆਪਣੀ ਮੰਜ਼ਿਲ ਤੇ, ਗੋਬਿੰਦ ਧਾਮ। ਬਾਬਾ ਸੁੱਖ ਰੱਖੇ। ਤੇ ਆਖਿਰਕਾਰ ਪਹੁੰਚ ਗਏ।
ਅਸੀਂ ਰੁਕ ਬੈਠਣ ਨਹੀਂ,
ਹੋ ਹੋ ਹਾਂ,
ਅਸੀਂ ਪਹਿਲਾਂ ਹੀ ਕਿਹਾ ਸੀ ਕਿ ਬੈਠਣਾ ਨਹੀਂ। ਰਾਤ ਨੂੰ ਮੌਸਮ ਲਾਈਟ ਲਾਈਟ ਨਹੀਂ ਹੈਗੀ ਨਾ। ਹਾਂ ਬਾਈ ਜੀ, ਤਾਂ ਦਿੱਕਤ ਹੁੰਦੀ ਹੈ। ਹਾਂ, ਆਹ ਗੁਰਦੁਆਰਾ ਆ ਗਿਆ ਸਾਹਮਣੇ ਗੁਰਦੁਆਰਾ।
ਤਾਂ ਇੱਕ ਵਾਰੀ ਫੇਰ ਦੱਸ ਦਈਏ, ਬਿਨਾਂ ਰੁਕੇ ਬਿਨਾਂ ਬੈਠੇ ਅਸੀਂ 2:30 ਵਜੇ ਤੋਂ ਚੱਲ ਕੇ ਲਗਾਤਾਰ 8 ਵਜੇ ਸਹੀ ਪਹੁੰਚ ਗਏ ਅਸੀਂ।
2:30 ਵਜੇ ਚੱਲੇ, 8 ਵਜੇ ਪਹੁੰਚ ਗਏ। ਸਿਰਫ ਦੋ ਟਾਈਮ, ਦੋ ਵਾਰੀ ਚਾਹ ਪੀਤੀ ਖੜ ਕੇ,
वो भाई की मुंडी नहीं दिख रही, वो गर्दन नहीं आ रही भाई, लंबा है ना।
ਹੈ।
और ठीक है, अब ठीक है।
ਹਾਂ, ਇਹ
ਦੋ ਵਾਰੀ ਚਾਹ ਪੀਤੀ, ਇੱਕ ਵਾਰੀ ਮੈਗੀ ਖਾਧੀ, ਉਹ ਵੀ ਖੜ ਕੇ ਬਸ 5 ਮਿੰਟ 'ਚ।
ਦੱਸੋ।
ਉਸ ਤੋਂ ਇਲਾਵਾ 1 ਮਿੰਟ ਨਹੀਂ ਬੈਠੇ। ਨਹੀਂ ਤੇ ਸੰਗਤ ਰਸਤੇ ਵਿੱਚ ਬੈਠਣ ਲਈ ਜਗ੍ਹਾ ਬਣੀ ਹੋਈ ਆ, ਉੱਥੇ ਬੈਠਦੀ ਆ, ਆਰਾਮ ਕਰਦੀ ਆ, ਫਿਰ ਚੱਲਦੀ ਆ। ਬਟ ਅਸੀਂ ਪਹਿਲਾਂ ਹੀ ਦੱਸਿਆ ਸੀ ਕਿ ਅਸੀਂ ਬਿਨਾਂ ਰੁਕੇ। ਬਾਕੀ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਫਾਈਨਲੀ ਪਹੁੰਚ ਗਏ। ਬਾਕੀ
ਸਾਹਮਣੇ ਗੁਰਦੁਆਰਾ ਸਾਹਿਬ ਹੈਗਾ।
ਹਾਂ
ਆ ਰਹੀ ਬਾਕੀ ਸੰਗਤ। ਗੁਰਦੁਆਰਾ ਸਾਹਿਬ ਆ ਗਏ ਆ, ਹੁਣ ਅਸੀਂ ਬੈਠਣ ਲੱਗੇ ਆ।
ਹਾਂ,
ਵਾਹਿਗੁਰੂ ਦੀ ਖਾਲਸਾ, ਵਾਹਿਗੁਰੂ ਦੀ ਫਤਿਹ।
ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੈਠੀਏ ਹੁਣ।
ਆ ਜਾ ਹੁਣ ਬਹਿ ਜਾਈਏ, ਹੁਣ ਆਪਾਂ ਬਾਕੀਆਂ ਨੂੰ ਉਡੀਕ ਲਈਏ।
ਹਾਂ
नहीं, अभी बड़ा आधा घंटे।
ਚਲੋ ਜੀ ਬੈਠੀਏ।
ਬਾਈ ਕਿੱਦਾਂ ਕਮਰੇ ਕੁਮਰੇ ਫਿਰ ਕਿੱਥੇ ਲਏ? ਅਸੀਂ ਤਾਂ ਗੁਰਦੁਆਰਾ ਹਾਲ 'ਚ ਹੀ, ਗੁਰਦੁਆਰਾ ਤੋਂ ਹਾਲ 'ਚ ਹੀ ਹੈਗੀ ਜਗ੍ਹਾ।
ਤਾਂ ਫਾਈਨਲੀ ਗਈ 10 ਕੁ ਮਿੰਟ ਬਹਿਨੇ ਆ ਹੁਣ।
ਅੱਛਾ, ਬਸ ਥੋੜੀ ਜਿਹੀ ਸੰਗਤ ਆ ਰਹੀ ਪਿੱਛੇ।
ਓ ਹੋ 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 ਹਾ ਹਾ ਹਾ,
हम तो पहुंच गए थे 2 बजे।
ਆਰਾਮ ਬਹੁਤ ਵਧੀਆ ਲੱਗਿਆ।
ਮਤਲਬ ਹਾਲ ਕਿੱਦਾਂ, ਮਤਲਬ ਵੀ ਗੋਬਿੰਦ ਘਾਟ 'ਚ ਬਣਾਓ ਹਾਲ। ਨਹੀਂ, ਉਹ ਹੈ ਤੇ ਗੁਰਦੁਆਰਾ ਸਾਹਿਬ ਚ ਆ, ਮਤਲਬ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਜਾਂ ਨਾ ਨਾ, ਉਹ ਪਰਚੀ ਲੈਂਦੇ ਆ ਗੋਬਿੰਦ ਘਾਟ 'ਚ ਪਰਚੀ ਨਾ।
ਐ ਲੱਗਦਾ ਜਿਵੇਂ ਬਹੁਤ ਲੰਮੇ ਸਮੇਂ ਬਾਅਦ ਬੈਠੇ ਆਂਗੇ,
ਹਾਂ,
ਆਰਾਮ ਆ ਗਿਆ ਜੀ, ਬਹੁਤ ਵਧੀਆ ਲੱਗਿਆ।
ਉੱਥੇ ਜਾ ਅੰਦਰ ਜਾ ਸਕਦੇ।
ਕਾਫੀ ਲੰਮੇ ਸਮੇਂ ਬਾਅਦ ਐਂ ਬੈਠ ਕੇ। ਤਾਂ ਹੁਣ ਘੱਟੋ ਘੱਟ 5-10 ਮਿੰਟ, 5 ਮਿੰਟ ਜਾਂ 10 ਮਿੰਟ ਐਵੇਂ ਹੀ ਬੈਠਾਂਗੇ, ਐਵੇਂ ਹੀ ਰੁਕਾਂਗੇ।
ਓਕੇ,
ਤਾਂ ਫਾਈਨਲੀ ਗਏ ਗੁਰਦੁਆਰਾ Sri Hemkunt ਸਾਹਿਬ ਗੋਬਿੰਦ ਧਾਮ ਆਖਿਰਕਾਰ ਪਹੁੰਚ ਗਏ ਤੇ ਹੁਣ ਚੱਲਦੇ ਆਂਗੇ ਅੰਦਰ। ਚੱਲੀਏ ਬ్రో?
ਹਾਂ ਚਲੋ ਕਰੀਏ ਦਰਸ਼ਨ।
ਹਾਂ, ਤਾਂ ਚਲੋ ਬਾਈ ਫਾਈਨਲੀ ਚੱਲਦੇ ਆਂਗੇ ਅੰਦਰ।
ਤਾਂ ਫਾਈਨਲੀ ਗਾਇਸ, ਹੁਣ ਚੱਲਦੇ ਹੈਗੇ ਸੌਣ ਦੇ ਲਈ। ਵਲੌਗ ਦੀ ਐਡੀਟਿੰਗ ਕਰਾਂਗੇ, ਵਲੌਗ the and ਕਰਾਂਗੇ ਸਵੇਰੇ।
ਠੰਡਾ ਹੈ ਪਾਣੀ। ਐਸਾ ਨਾ ਐਸਾ ਸੋਚ ਤੁਮ ਕੋਲ ਖਾਟਿਓ ਵਿਡਾਣ, ਪਰ ਅੰਧਾ ਨਾ ਸੁਜਾਨ ਬੁੱਢੇ ਸਾਹਿਬ ਹੋਏ ਦਇਆਲ। ਕਿਰਪਾ ਕਰੇ ਤਾਂ ਜਿਸ ਨੂੰ ਹੁਕਮ ਬਣਾਏ ਸੇ ਹੁਕਮ ਹੋਵੇ ਪਰਵਾਨ ਤਾਂ ਕਸਮੈ ਕਸਮੈ ਬਾਬੇ ਪਾਈ ਸੀ ਕਸਮਾ ਬਾਬੇ ਸੋ
ਤਾਂ ਫਾਈਨਲੀ ਗਾਇਸ, ਗੋਬਿੰਦ ਧਾਮ ਤੇ ਆਪਦਾ ਸਫ਼ਰ ਖਤਮ ਕਰਦੇ ਆ। ਤਾਂ ਚਲੋ ਗਾਇਸ, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ।
All emotion, staring down the barrel, waiting for the final gates to open to a new tomorrow, moving with the motion, following the light that sets me free.